ਹਾਂਜੀ, ਦੇਸ਼ ਦੀ ਬੇਟੀ ਵਿਨੇਸ਼ ਫੋਗਾਟ ਨੂੰ ਸੰਘਰਸ਼ ਕਰ ਰਹੀਆਂ ਜਥੇਬੰਦੀਆਂ ਵੱਲੋਂ ਤਲਵਾਰ ਅਤੇ ਸਰੋਪਾ ਦੇ ਕੇ ਸਟੇਜ ਤੋਂ ਸਨਮਾਨਿਤ ਕੀਤਾ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਇਕੱਠ ਜੋ ਹੈ ਉਹ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ।
ਮਜ਼ਦੂਰ ਏਕਤਾ। ਸਾਰੀ ਲੀਡਰਸ਼ਿਪ ਨੂੰ ਬੇਨਤੀ ਹੈ ਕਿ ਆਪਾਂ ਮੰਚ ਤੇ ਬੈਠਣ ਦੀ ਦੇਣੀ ਹੈ, ਸਾਰੀ ਸੰਗਤ ਨੂੰ ਅਪੀਲ ਹੈ।
ਇਸ ਟਾਈਮ ਸ਼ੰਭੂ ਮੋਰਚੇ ਅਤੇ ਕਿਸਾਨ ਅੰਦੋਲਨ ਦੇ ਜੋ ਸ਼ਹੀਦ ਹੋਏ ਆ ਸਾਡੇ ਸਾਥੀ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਵਿਨੇਸ਼ ਫੋਗਾਟ ਤੇ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਸਾਡੇ ਸਾਥੀ ਔਰ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ।
ਸ਼ਹੀਦੋ ਤੁਹਾਨੂੰ ਲਾਲ ਸਲਾਮ, ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੀ ਸੋਚ ਤੇ।
ਗਗਨ ਚੌਕ ਜਾਮ ਹੋਇਆ, ਉਸ ਤੋਂ ਬਾਅਦ ਸਮਝੌਤਾ ਹੋਇਆ ਕਿ ਇਸ ਮੋਰਚੇ ਦੇ ਵਿੱਚ ਸਿਹਤ ਸਹੂਲਤਾਂ ਦੇਵਾਂਗੇ। ਦੋ ਦਿਨ ਚੌਂਕੀ ਕੀਤੀ, ਫਿਰ ਕੋਈ ਨਹੀਂ ਵੜਿਆ। ਦੋ ਦਿਨ ਮੱਛਰ ਦੀ ਦਵਾਈ ਪਾਉਣ ਆਏ, ਫਿਰ ਕੋਈ ਨਹੀਂ ਵੜਿਆ। ਬਿਜਲੀ ਦਾ ਪ੍ਰੋਗਰਾਮ ਵੀ ਅੱਧ ਅਧੂਰਾ ਵਾ। ਸੁਣ ਲਓ, ਜੇ ਸਮਾਂ ਹੈਗਾ, ਜਿੱਦਣ ਅਸੀਂ ਐਲਾਨ ਕਰਦੇ ਉਦੋਂ ਤੁਹਾਡੇ ਅਫਸਰ ਗੱਲ ਕਰਨ ਆਉਂਦੇ ਆ। ਨਹੀਂ, ਇਸ ਮੋਰਚੇ ਵੱਲੋਂ ਜੇ ਤੁਸੀਂ ਸਾਡੇ ਨਾਲ ਬਹਿ ਕੇ ਗੱਲ ਕਰ ਲਓ, ਸਾਡੀਆਂ ਇੱਥੇ ਸਹੂਲਤਾਂ ਜਿਹੜੀਆਂ ਚਾਹੀਦੀਆਂ ਇਹਨਾਂ ਦਾ ਹੱਲ ਕਰ ਲਓ, ਨਹੀਂ ਤਾਂ ਭਾਈ ਚੌਦਾਂ ਸਤੰਬਰ ਨੂੰ ਗਗਨ ਚੌਕ ਫੇਰ ਜਾਮ ਹੋਊਗਾ, ਉਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ। ਅਗਲੀ ਬੇਨਤੀ ਜਿਹੜੀ ਬਹੁਤ ਵੱਡੀ ਬੇਨਤੀ ਆ ਮੇਰੀ, ਇੱਕ ਤਾਂ ਭਰਾਓ ਯੂਪੀ ਚ ਕੱਲ ਵੱਡੀ ਮਹਾਂ ਪੰਚਾਇਤ ਹੋ ਰਹੀ ਆ, ਜਿਹੜੇ ਕਹਿੰਦੇ ਅੰਦੋਲਨ ਪੰਜਾਬ ਤੇ ਹਰਿਆਣੇ ਦਾ ਵਾ। ਇਹਦੋਂ ਗਾਹਾਂ ਮੋਦੀ ਜੀ ਆ ਜਿਓ ਤੇ ਜੀਂਦ ਵਿੱਚ ਵੇਖ ਲਿਓ, ਜਿਹੜਾ ਹਰਿਆਣੇ ਦਾ ਮੁੱਖ ਮੰਤਰੀ ਸੈਣੀ ਜਾਂ ਪੰਜਾਬ ਦੇ ਵਿੱਚੋਂ ਚੁਣਿਆ ਗਿਆ ਮੰਤਰੀ ਰਵਨੀਤ ਬਿੱਟੂ ਬੋਲਦਾ ਵੀ ਕਿਸਾਨ ਤਾਂ ਕੰਮ ਕਰ ਰਹੇ ਆ। ਅੱਜ ਦੇਖ ਲੈਣੇ ਕਿ ਆਹ ਕਿਸਾਨ ਹੀ ਆ। ਜੀਂਦ ਪੰਦਰਾਂ ਨੂੰ ਆ ਕੇ ਦੇਖ ਲਿਓ, ਇਹਦੋਂ ਵੀ ਵੱਡਾ ਇਕੱਠ ਕਰਕੇ ਵਿਖਾ ਲਾਂਗੇ। ਔਰ ਤੁਹਾਡੀ ਨੀਂਦ ਉੱਡੀ ਹੋਈ ਆ, ਨੀਂਦ ਉੱਡਣ ਦੇ ਪਿੱਛੇ ਕਾਰਨ ਨੇ ਹਰਿਆਣੇ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਦਾ ਫੈਕਟਰ ਬਹੁਤ ਵੱਡਾ ਫੈਕਟਰ ਹੈਗਾ ਵਾ। ਅੱਜ ਤੁਹਾਡੀਆਂ ਏਜੰਸੀਆਂ ਦੇ ਡਾਟੇ, ਉਹਦੀ ਰਿਪੋਰਟਾਂ ਤੁਹਾਡੇ ਵਿਰੋਧ ਭੁਗਤ ਰਹੀਆਂ। ਇਹ ਲੋਕਾਂ ਬਾਈ ਨੂੰ ਪਿਪਲੀ 'ਚ ਕਰਾਂਗੇ ਵੱਡੀ ਮਹਾਪੰਚਾਇਤ, ਉਹ ਵੀ ਆ ਕੇ ਦੇਖ ਲਿਓ, ਹਰਿਆਣੇ ਦੇ ਕਿਸਾਨ ਹੋਣਗੇ। ਤੋ ਇਸ ਕਰਕੇ ਇਹ ਦੋ ਇਕੱਠ ਤੁਹਾਨੂੰ ਦੱਸਣਗੇ ਜਿਹੜੇ ਅਸੀਂ ਪ੍ਰੋਗਰਾਮ ਕਰਨੇ ਹੈਗੇ ਆ। ਇਹ ਤੋਂ ਗਾਹਾਂ ਹਰਿਆਣੇ ਦੇ ਵਿੱਚ ਦੋਵੇਂ ਫੋਰਮ ਰਲ ਕੇ ਇੱਕ ਵੱਡੀ ਕਨਵੈਨਸ਼ਨ ਕਰਨਗੇ। ਉਸ ਕਨਵੈਨਸ਼ਨ ਦੇ ਵਿੱਚ ਹਰਿਆਣੇ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਕਿਹੜੇ ਪ੍ਰੋਗਰਾਮ ਬਣਾਏ ਜਾਣ, ਕਿਹੜੇ ਸਵਾਲ ਕੀਤੇ ਜਾਣ, ਉਹ ਦੋਵੇਂ ਫੋਰਮ ਜਗ੍ਹਾ ਤੈਅ ਕਰਕੇ ਆਉਣ ਵਾਲੇ ਸਮੇਂ 'ਚ ਡੇਟ ਦਾ ਐਲਾਨ ਕਰਨਗੇ ਵੀ ਕਿਵੇਂ ਹਰਿਆਣੇ ਦੀਆਂ ਇਲੈਕਸ਼ਨਾਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਨੂੰ ਅਸੀਂ ਲੈ ਕੇ ਜਾਣਾ ਹੈਗਾ। ਇਹਦੇ ਨਾਲ ਨਾਲ ਭਰਾਵੋ, ਕੋਰਟਾਂ ਰਾਹੀਂ ਤੁਹਾਡੇ ਵਿਰੁੱਧ ਫੈਸਲੇ ਕਰਵਾਏ ਜਾ ਸਕਦੇ ਆ। ਕੋਰਟਾਂ ਰਾਹੀਂ ਸਰਕਾਰ ਚਾਹੁੰਦੀ ਆ ਕੋਈ ਕਮੇਟੀ ਬਣ ਜਾਏ। ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਆ, ਸਰਕਾਰ ਪੰਜਵੇਂ ਦੌਰ ਦੀ ਗੱਲਬਾਤ ਸ਼ੁਰੂ ਕਰੇ, ਅਸੀਂ ਗੱਲਬਾਤ ਲਈ ਤਿਆਰ ਆ। ਸਾਨੂੰ ਸਮਝਿਆ ਵੀ ਕਮੇਟੀ ਅੰਦੋਲਨ ਨੂੰ ਠੰਡੇ ਬਸਤੇ 'ਚ ਪਾਉਣ ਲਈ ਹੋਊਗੀ, ਕਮੇਟੀ ਅੰਦੋਲਨ ਨੂੰ ਖਤਮ ਕਰਾਉਣ ਵਾਸਤੇ ਹੋਊਗੀ। ਇਹ ਦੋਵੇਂ ਮੋਰਚੇ ਇਸ ਕਿਸਮ ਦਾ ਕੋਈ ਫੈਸਲਾ ਨਹੀਂ ਕਰਨਗੇ। ਜਿੱਦਾਂ ਮਰਜ਼ੀ ਆ ਜਾਓ ਭਰਾਓ, ਠਾਲਣਾ ਤੇ ਕੇਂਦਰ ਤੇ ਪੰਜਾਬ ਦੀ ਮਸ਼ੀਨਰੀ ਨਹੀਂ ਹੈ ਨਾ ਸਾਨੂੰ। ਕਰ ਲਓ ਫੈਸਲਾ, ਸਾਰੇ ਹੀ ਹਰ ਕਿਸਮ ਦੀ ਕੁਰਬਾਨੀ ਦੇਣ ਨੂੰ ਤਿਆਰ ਹੈਗੇ ਆ। ਜਿੱਥੇ ਸਾਡੇ ਆਉਣ ਵਾਲੇ ਸਮੇਂ 'ਚ ਅੰਦੋਲਨ ਹੈਗੇ ਆ, ਉੱਥੇ ਅੱਜ ਦੋਵਾਂ ਫੋਰਮਾਂ ਵੱਲੋਂ ਇਹ ਤੋਂ ਵੀ ਵੱਡਾ ਐਲਾਨ ਕੀਤਾ ਜਾ ਰਿਹਾ। ਇੱਕ ਤਾਂ ਤੁਹਾਡਾ ਧੰਨਵਾਦ ਆ, ਵਾਕਿਆ ਹੀ ਤੀਹਾਂ ਦਿਨਾਂ ਵਿੱਚ ਤੁਸੀਂ ਤਿੰਨ ਸਾਡੇ ਸੱਦੇ ਪ੍ਰਵਾਨ ਕੀਤੇ ਆ। ਤੋਂ ਤਿੰਨੇ ਸੱਦੇ ਬਹੁਤ ਵੱਡੇ ਹੋਏ ਆ, ਇਹ ਚੌਥਾ ਸੱਦਾ ਵਾ। ਔਰ ਆਉਣ ਵਾਲੀ ਤਿੰਨ ਅਕਤੂਬਰ ਨੂੰ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਲਈ, ਆਪਣੇ ਮੋਰਚੇ ਦੀਆਂ ਮੰਗਾਂ ਮਨਾਉਣ ਲਈ ਦੋਵੇਂ ਮੋਰਚੇ ਐਲਾਨ ਕਰਦੇ ਆ ਵੀ ਦੇਸ਼ ਵਿਆਪੀ ਦੋ ਘੰਟੇ ਦਾ ਰੇਲ ਰੋਕੋ ਅੰਦੋਲਨ ਚੱਲੂਗਾ। ਉਹਦੀ ਡੇਟ ਹੋਊਗੀ ਤਿੰਨ ਅਕਤੂਬਰ, ਜਿੱਦਣ ਮੋਦੀ ਦੀ ਸਰਕਾਰ ਦੇ ਮੰਤਰੀ ਰਹਿ ਚੁੱਕੇ ਉਹਦਾ ਪੁੱਤਰ ਸਾਡੇ ਕਿਸਾਨਾਂ ਤੇ ਗੱਡੀਆਂ ਚੜਾ ਕੇ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ ਸੀ। ਅਸੀਂ ਆਪਣੇ ਸ਼ਹੀਦਾਂ ਨੂੰ ਕਦੀ ਭੁੱਲਦੇ ਨਹੀਂ ਹੁੰਦੇ। ਜਦੋਂ ਤੱਕ ਜੀਂਦੇ ਆ ਉਸ ਇਨਸਾਫ ਦੀ ਲੜਾਈ ਲੜਾਂਗੇ। ਔਰ ਸਾਨੂੰ ਆਸ ਆ ਉਦਣ ਪੰਜਾਬ, ਹਰਿਆਣਾ, ਪੂਰੇ ਦੇਸ਼ ਭਰ ਦੇ ਵਿੱਚ ਵੱਡੇ ਇਕੱਠ ਕੀਤੇ ਜਾਣਗੇ। ਅੰਤ 'ਚ ਭਰਾਵੋ, ਅੰਦੋਲਨ ਲੰਮਾ ਜਾਣਾ ਵਾ, ਲੰਮਾ ਚੱਲੂਗਾ, ਇੱਕ ਸੁਪਨਾ ਲੈ ਕੇ ਜਾਇਓ। ਅੱਜ ਅਸੀਂ ਮੋਦੀ ਦੀ ਇਸ ਸਰਕਾਰ ਦੇ ਹੁੰਦਿਆਂ ਮੋਦੀ ਸਰਕਾਰ ਕੋਲੇ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ। ਹੁਣ ਮੋਦੀ ਜੀ ਨੂੰ ਇਹ ਲੱਗਦਾ ਵੀ ਕਿਸਾਨਾਂ ਮਜ਼ਦੂਰਾਂ ਨਾਲ ਖੜ ਕੇ ਉਹਦੀ ਸਰਨੀ ਨਹੀਂ ਹੈਗੀ, ਇਸ ਵੇਲੇ ਕਾਰਪੋਰੇਟ ਘਰਾਣਿਆਂ ਨਾਲ ਖੜਾ ਵਾ। ਐਤਕੀ ਅਦਾਨੀ ਗਰੁੱਪ ਦਾ ਇੱਕ ਨੰਬਰ ਦਾ ਸਰਮਾਏਦਾਰ ਬਣ ਗਿਆ। ਕਹਿੰਦੇ ਇੱਕ ਸਾਲ ਦੇ ਵਿੱਚ ਇਕਾਨਵੇਂ ਪਰਸੈਂਟ ਉਹਦੀ ਜਾਇਦਾਦ ਵੱਧ ਗਈ ਆ। ਦੇਖੋ ਕਿੰਨੀ ਲੁੱਟ ਕਰਾਈ ਜਾ ਰਹੀ ਦੇਸ਼ ਨੂੰ। ਅੰਬਾਨੀ ਜੀ ਦੀ ਜਾਇਦਾਦ ਐਤਕੀ ਆਂਕੜੇ ਆਏ ਪਰਸੋਂ ਪੱਚੀ ਪਰਸੈਂਟ ਇੱਕ ਸਾਲ ਦੇ ਵਿੱਚ ਵੱਧ ਗਈ ਆ। ਉਹ ਆਪਣੇ ਦੋ ਮਿੱਤਰਾਂ ਨੂੰ ਦੇਸ਼ ਲੁਟਾ ਰਿਹਾ ਹੈ। ਔਰ ਸਾਡਾ ਸਾਫ਼ ਕਹਿਣਾ ਵਾ, ਹਰਿਆਣੇ ਵਾਲੇ ਲੋਕ ਫੈਸਲਾ ਕਰਨਗੇ, ਜਿਹੜੇ ਸਾਡੇ ਤੇ ਗੋਲੀਆਂ ਮਾਰਨਗੇ, ਜਿਹੜੇ ਸਾਨੂੰ ਦਿੱਲੀ ਨਹੀਂ ਜਾਣ ਦੇਣਗੇ, ਜਿਹੜੇ ਸਾਨੂੰ ਖਾਲਿਸਤਾਨੀ ਕਹਿਣਗੇ, ਜਿਹੜੀ ਕੰਗਣਾ ਵਰਗੀ ਸਾਡੇ ਤੇ ਇਹੋ ਜਿਹੀਆਂ ਟਿੱਪਣੀਆਂ ਕਰੂਗੀ, ਉਹਨੂੰ ਦੇਸ਼ ਦਾ ਕਿਸਾਨ ਮਜ਼ਦੂਰ ਪਸੰਦ ਨਹੀਂ ਕਰੂਗਾ। ਭਰਾਓ, ਇਹ ਮੋਰਚਾ ਸਾਲ ਚੱਲੇ, ਦੋ ਚੱਲੇ, ਤਿੰਨ ਚੱਲੇ, ਜਿੰਨਾ ਚਿਰ ਮਰਜ਼ੀ ਚੱਲੇ, ਇਹ ਅੰਦੋਲਨ ਜਿੱਤ ਕੇ ਜਾਵਾਂਗੇ। ਜਿੱਤ ਦਾ ਸੁਪਨਾ ਲੈ ਕੇ ਜਾਇਓ। ਅੱਜ ਅੱਜ ਦੋ ਸੌ ਦਿਨ ਦਾ ਪੂਰਾ ਹੋ ਜੂ। ਜੇ ਤੁਸੀਂ ਜੇ ਤੁਸੀਂ ਜਿੱਤ ਦਾ ਸੁਪਨਾ ਲੈ ਕੇ ਜਾਓਗੇ, ਤੁਸੀਂ।